ਮੋਹਾਲੀ ਦੇ ਨਿਆਉਂ ਗਾਉਂ ਦੇ ਰਹਿਣ ਵਾਲੇ ਕੈਬ ਡਰਾਈਵਰ ਨਿਲਕੁਮਾਰ ਦੇ ਗਵਾਹ ਤੇ ਕਤਲ ਦੇ ਮਾਮਲੇ ਵਿੱਚ ਪੁਲਿਸ ਨੇ ਕੇਸ ਦਰਜ ਕੀਤਾ ਸੀ। ਮੋੜਲੀ ਜਾਂਚ ਤੋਂ ਪਤਾ ਚੱਲਦਾ ਹੈ ਕਿ ਜੰਮੂ ਕਸ਼ਮੀਰ ਦੇ ਤਿੰਨ ਵਿਅਕਤੀਆਂ ਨੇ ਖਰੜ ਤੋਂ ਕੈਬ ਕਰਾਏ ਤੇ ਲਈ ਸੀ ਇਸ ਤੋਂ ਥੋੜੀ ਦੇਰ ਬਾਅਦ ਡਰਾਈਵਰ ਤੇ ਮੋਬਾਈਲ ਫੋਨ ਬੰਦ ਪਾਏ ਗਏ ਜਿਸ ਨਾਲ ਤੁਰੰਤ ਸ਼ੱਕ ਪੈਦਾ ਹੋਇਆ। ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ ਤਿੰਨ ਮੁਲਜ਼ਮਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੋਹੀ ਹੋਈ ਗੱਡੀ ਅਤੇ ਅਪਰਾਧ ਵਿੱਚ ਵਰਤੀ ਗਈ 32 ਬੋਲ ਦੀ ਪਿਸਤੌਲ ਵੀ ਬਰਾਮਦ ਕਰ ਲਈ ਗਈ। ਪੁੱਛਗਿੱਛ ਦੌਰਾਨ ਮਲਜ਼ਮਾਂ ਨੇ ਝਗੜੇ ਤੋਂ ਬਾਅਦ ਡਰਾਈਵਰ ਨੂੰ ਗੋਲੀ ਮਾਰਨ ਦੀ ਗੱਲ ਕਬੂਲ ਕੀਤੀ ਅਤੇ ਬਾਅਦ ਵਿੱਚ Laash ਨੂੰ ਮੁਹਾਲੀ ਖੇਤਰ ਵਿੱਚ ਸੁੱਟ ਕੇ ਇਹ ਲੋਕ ਹੀ ਫਰਾਰ ਹੋ ਗਏ ਸਨ ਮਲਜ਼ਮ ਸाहिल ਬशीर ਜੰਮੂ ਕਸ਼ਮੀਰ ਦੇ ਹੰਦਵਾੜਾ ਅਤੇ ਪੀ ਐਲ ਕਲਾਮਾਬਾਦ ਵਿਖੇ ਦਰਜ ਯੂ ਏ ਪੀ ਏ ਦੇ ਆਰਮਜ਼ ਐਕਟ ਦੇ ਇੱਕ ਮਾਮਲੇ ਵਿੱਚ ਲੜਿੰਦੀ ਦਾ ਬਿਆਕਤੀ ਸੀ ਉਸ ਦੇ ਭਰਾ ਅਜ਼ਾਦ ਅਹਿਮਦ ਨੂੰ ਪਹਿਲਾਂ ਜੈਸ਼ੇ ਮੁਹੰਮਦ ਨਾਲ ਜੁੜੇ ਹਥਿਆਰਾਂ ਤੇ ਸਮੱਗਰੀ ਦੇ ਜ਼ਕੀਰੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਦੋਮਾ ਦੀ ਪਹਿਚਾਨ ਜੈਸ਼ੇਬ ਮੁਹੰਮਦ ਦੇ ਓਵਰਗਰਾਊਂਡ ਵਰਕਰ ਵਜੋਂ ਹੋਈ ਹੈ ਕਿਉਂ ਆਏ ਸੀ ਔਰ ਦਸਵੀਂ ਪਾਸ ਹੈ ਔਰ ਉਸੇ ਸਾਨਾ ਕੋਈ ਪ੍ਰੋਫੈਸ਼ਨ ਦੇ ਤੌਰ ਦੇ ਤੇ ਆਏ ਜੀ ਇਹਦੇ ਵਿੱਚ ਜਿਹੜੇ ਜਿਹਨਾਂ ਦੋਸ਼ੀ ਜਿਹੜਾ ਹੈਗਾ ਆਜਾਜ਼ ਅਹਿਮਦ ਔਰ ਫੋ ਵਸੀਮ ਇਹ ਇੱਥੇ ਆਉਂਦਾ ਸੀ ਇੱਥੇ ਹੈ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ ਉਹ ਕੰਮ ਕਰਦਾ ਸੀ ਇਹ ਸ਼ਾਲ ਵੇਚਦਿਆਂ ਹੋਇਆਂ ਨਾਲ ਇੱਥੇ ਅਬੀ ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵੀ ਅਕਲ ਹੋ ਸਕਣੇ ਆ ਕਿ ਇੱਥੇ ਬੀ ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ ਉਹ ਕ੍ਰਿਮੀਨਲ ਸੀ ਸਰ ਇਹਦੀ ਬੋਡੀ ਪਤਾ ਕਿਤੇ 4 ਤੋਂ 5 ਦਿਨ ਬੋਡੀ ਉੱਥੇ ਹੀ ਪਈ ਰਹੀ ਉਹ ਪਤਾ ਨਹੀਂ ਕਿੰਨੇ ਦਿਨ ਤੋਂ ਇਹ ਤਾਂ ਜੇ ਇਹਨਾਂ ਦੀ ਨਿਸ਼ਾਨਦੇ ਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ ਜਿੱਥੇ ਨਾ ਕਿਹਾ ਵੀ ਇੱਥੇ ਛੁੱਟੀ ਹੈ ਬੋਡੀ ਤੇ ਜਿੱਥੇ ਨਿਸ਼ਾਨ ਲੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈਡ ਬੋਡੀ ਲਵ ਲੈਂਦੀ ਜੇਕਰ ਜਿਹੜੀ ਜਗ੍ਹਾ ਤੇ ਬੋਡੀ ਸੁੱਕੀ ਸੁੱਕੀ ਸੀ ਕਿ ਨਾ ਸਰ ਰੋਡ ਦੇ ਨਾਲ ਸੁਨਸਨ ਨਾਲ ਜਗ੍ਹਾ ਤੇ ਸੁੱਕੀ ਸੀ ਤੇ ਓਪਨ ਕਿਦਰ ਰੋਡ ਤੇ ਛੁੱਟੀ ਹੁੰਦੀ ਦਾ ਫਟਪਾਤਾ ਲੱਗ ਜਾਂਦਾ ਡੀਆਈਐਸਰ ਜੈਸ਼ਮ ਮੁਹੰਮਦ ਦੀ ਗੱਲ ਕਰ ਰਹੇ ਆ ਕੀ ਕੋਈ ਲਿੰਕ ਵੀ ਆ ਰਿਹਾ ਆਪਣੇ ਜਿਹੜੇ ਇੱਥੇ ਸਾਡੀ ਬੈਂਡ ਆਊਟਪੁਟs ਹੈਗੀਆਂ ਉਹ ਨਾਲ ਪੰਜਾਬ ਦੀ ਕਾਲਜਾਂ ਅਸੀਂ ਇਹਦੇ ਚ ਹੈ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ ਅਸੀਂ ਜੇਅਨਕੇ ਪੁਲਿਸ ਵਾਲੇ ਵੀ ਅੰਟਾ ਚ ਇੱਥੋਂ ਵੀ ਸਰਿਆ ਘੰਟਾ ਚ ਇਹ ਜ਼ਿਕਰ ਕੋ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ ਸਿਰ ਹੁਣ ਬੇਸਿਕਲੀ ਸਾਹਮਣੇ ਕੀ ਆਇਆ ਵੀ ਵੈਪਨ ਉਥੋਂ ਕਿਉਂ ਲੈਂਦਾ ਸੀ ਸਾਰਾ ਬੇਸਿਕਲੀ ਕੀ ਪਲੈਨਿੰਗ ਕੀਤੀ ਸੀ ਲੱਗਦੀ ਹੈ ਪਲੈਨਿੰਗ ਇਹਨਾਂ ਦੀ ਜਿਹੜਾ ਵੈਪਨ ਲੈਂਦਾ ਸੀ ਜੀ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਕਰਨ ਦੀ ਇਹਨਾਂ ਨੇ ਜਿਹੜੀ ਮੁਹਾਲੀ ਦੇ ਵਿੱਚ ਜਿਵੇਂ ਗੱਡੀ ਖੋਈ ਸੀ ਖੋ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ ਤੋਂ ਉਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ ਅਗਲੇ ਦਿਨ ਫਿਰ ਗੱਡੀ ਲੈਣ ਆਏ ਤੋ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗਾ ਤੇ ਅਸੀਂ ਲੋਕਲ ਪੁਲਿਸ ਬਟਾਲਾਨ ਅਰਦਾਸਪੁਰ ਨੂੰ ਅਨਫਾਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਗ੍ਰਿਫਤਾਰ ਕਰ ਲਏ ਬਹੁਤ ਸਾਰੇ ਸਰ ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ ਕਿਉਂਕਿ ਜੈਸ਼ੇਰ ਮੁਹੰਮਦ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਦਾ ਉਹ ਬੇਸਿਕਲੀ ਤਾਂ ਕਰਨ ਜਿਹੜੀ ਜੋ ਹਾਲਾਤ ਨੇ ਜਿਵੇਂ ਪਹਿਲਾਂ ਜਵਾਬਾ ਲੱਗੀ ਹੋਈ ਹੈ 1547 ਦੇ ਕੇਸ ਤੇ ਬਰਾਬਰ ਹੋਇਆ ਪੂਰਾ ਬੇਸਿਕਲੀ ਕੀ ਨਾਲ ਦੱਸਿਆ ਵੀ ਉਹ ਅਜੇ ਅਜੇ ਇਹਨਾਂ ਦੀ ਅਸੀਮ ਪੁਲਿਸ ਰਿਪੋਰਟ ਹੈ ਕਿ ਉਹ ਫਰਦਰ ਇਨਟੈਰੋਗੇਸ਼ਨ ਪ੍ਰੋਪਰ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੋਢਲੀ ਸ਼ੋਗੇਸ਼ ਤੋਂ ਗੱਲ ਸਾਹਮਣੇ ਆਈ ਹੈ ਨਾ ਜੀ ਇਥੇ ਪਹਿਲੀ ਵਾਰ ਦਾ ਸੀ ਜਿਹੜੀ ਇਹ ਗੱਡੀ ਖੋਨ ਵਾਲੀ ਤੇ ਬਾਕੀ ਅਜੰਦ ਵਿੱਚ ਪੁੱਛਕਿਛ ਦੇ ਵਿੱਚ ਟਾਈਮ ਜ਼ਰੂਰ ਲੱਗੇ ਅੰਦਾਜ਼ਾ ਵੀ ਹੋਈ ਸੀ ਇਹ ਕੈਪ ਵਾਲੇ ਨੇ ਜਿਸ ਕਰਕੇ ਗੋਲੀਆਂ ਮਾਰੀਆਂ ਤੇ ਜਾਂ ਵੈਸੇ ਮਤਲਬ ਜਿਵੇਂ ਰੂਟਨ ਵਾਸਤੇ ਫਾਈਲਿੰਗ ਕਰਦੇ ਨੇ ਨਹੀਂ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ ਮੇਰੀ ਗੱਡੀ ਹੈ ਤੇ ਇਹਨਾਂ ਨੇ ਮੜੀ-ਮੁੱਢੀ ਧੱਕਾ-ਮੁੱਕੀ ਕਰਕੇ ਉਹਨੂੰ ਬਾਹਰ ਕੱਢ ਗਏ ਤੇ ਫਿਰ ਉਹਨੂੰ ਗੋਲੀ ਮਾਰ ਦਿੱਤੀ ਉਹ ਸਰਬ ਇਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਨੇ ਅੰਦਰ ਲੋਕਾਂ ਕੇ ਮਕਾਨ ਕਰਾਏ ਤੇ ਲੈ ਲੈਂਦੇ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਜਾ ਉਹਨਾਂ ਦੀ ਪੁਲਿਸ ਤੋਂ ਇਦਾਂ ਹੀ ਕਰਵਾਇਆ ਜਾਂਦਾ ਅੰਦਰ ਕੀ ਕਾਰਨ ਤੋਂ ਸਮਝਦਾ ਕਿ ਛੋਲ ਵੇਚਣ ਆ ਰਿਹਾ ਬੰਦਾ ਉਸ ਤੋਂ ਬਾਅਦ ਕਮਰਾ ਲੈ ਲੈਂਦੇ ਨੇ ਉਸ ਵਾਂਗ ਰਹਿੰਦੇ ਨੇ ਅਰੇ ਕੀ ਕਰਦੇ ਨੇ ਫਿਰ ਵਾਰਦਾਤ ਦਾ ਨਿਜਾਮ ਦਿੰਦੇ ਨੇ ਕਿੰਦਾ ਦੇਖੋ ਜੀ ਅਸੀਂ ਤੁਹਾਡੇ ਰਹੀ ਵੀ ਲੋਕਾਂ ਨੂੰ ਅਪੀਲ ਕਰਦੇ ਰਹੇ ਨੇ ਆਪ ਵੀ ਅਸੀਂ ਜਾ ਕੇ ਕਰਨੇ ਆ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏ ਦਾ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰੋ ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ ਸਾਡੇ ਸਬੂਧਾ ਸੈਂਟਰ ਹੈ ਨੇ ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏ ਦਾ ਰਹਿੰਦਾ ਉਹਦੀ ਫੋਟੋ ਉnder आधार कार्ड ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸਰਵਦਾ ਸੈਂਟਰ ਦੇ ਕਿ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਈਏ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਇਹਦੇ ਜੋ ਬੜੇ ਲੋਕ ਵਿੱਚ ਅਨਵੇਦੀ ਕਰਦੇ ਨੇ ਕਈ ਨਹੀਂ ਇਨਫਰਮੇਸ਼ਨ ਦਿੰਦੇ ਇਹ ਜਿਹੜਾ ਇਹਨਾਂ ਦਾ ਮਕਾਨ ਸਾਹਤੋਂ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿੰਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ ਉਹਨੂੰ ਵੀ ਬਕਾਇਦਾ ਸੀ ਉਹਦੇ ਤੇ ਐਕਸ਼ਨ ਲਾਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗਾ ਹੈ। ਅਗਰ ਅੱਛੀ ਗੈਰ ਬਣਾਉਣ ਦੇ ਲਈ ਕੋਈ ਕੋਈ ਐਡਵਾਈਸ ਵੀ ਜਾਰੀ ਕਰੋਗੇ ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲੀ ਆ ਕਿ ਉਹਨਾਂ ਕੋਲ ਰਾਈਡ ਆਉਂਦੀ ਹੈ ਤੇ ਕਰਕੇ ਤੈਜ ਜਾਂਦੇ ਨੇ ਜੀ। ਉਹਨਾਂ ਦੇ ਲਈ ਕੋਈ ਕਾਈਂਡਲੀ ਐਡਵਾਈਸ ਵੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਕੇ ਬੰਦਾ ਠੀਕ ਆ ਜਾਂ ਨਹੀਂ ਠੀਕ ਆ। ਹਾਲਾਂਕਿ ਕੋਈ ਚਾਰਟ ਪਾਸੇ ਨਹੀਂ ਕੋਈ ਪਰਮਿਟ ਤਾਂ ਹੈ ਨਹੀਂਗਾ। ਕਿ ਕਰਦੇ ਕੋਈ ਤੁਸੀਂ ਕੋਈ ਐਡਵਾਈਸ ਵੀ ਜਾਰੀ ਕਰੋਗੇ। ਦੇਖੋ ਜੀ ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ ਜਿਹੜੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਪੂ ਆਈ ਕਾਰਡ ਹੈਗਾ ਉਹ ਲੈ ਕੇ ਆਉਂਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਤੇ ਜ਼ਰੂਰ ਰੱਖ ਲੈਣ ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੇ ਟੈਕਸੀ ਲੈ ਕੇ ਉਹ ਪਤਾ ਲੱਗ ਜੇ ਵੀ ਕੌਣ ਹੈ ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹ ਰਿਕੁਐਸਟ ਹੈ ਕਿ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ 'ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਦੀ ਸਰੀਰਕ ਚੀਜ਼ ਦਾ ਸਾਹਮਣੇ ਆਈ ਇੱਦਿਕੇ ਜਦੋਂ ਪਰਿਵਾਰ ਨੇ ਫਾਰਮ ਕੀਤਾ ਨਵੇਂ ਗਾ ਪੁਲਿਸ ਨੂੰ ਤਾਂ ਸਭ ਪਹਿਲੇ 2 ਦਿਨ ਐਫ ਆਈ ਆਰ ਹੀ ਨਹੀਂ ਦਰਜੀ ਉਸ ਦਾ ਡਿਲੇ ਹੋ ਗਿਆ ਕਿ ਇਨਵੈਸਟੀਗੇਸ਼ਨ ਵਿੱਚ ਦਾ ਇਹ ਵੀ ਕਾਰਨ ਰਿਹਾ ਹੋਊ ਕਿ ਇੰਨੀ badi ghatna ਹੋ ਗਈ ਹੈ ਨਹੀਂ ਦੇਖੋ ਜੀ ਇਹ ਤਾਂ ghatna same day ਹੀ ਹੋ ਗਈ ਹੈ ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਹੈ ਉਹ ਵੀ ਕਿੱਥੇ ਆ ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਤੇ ਕੱਲ ਪਹਿਲੀ ਤਰੀਕ ਹੋਈ ਉਹ ਪਹਿਲੀ ਤਰੀਕ ਨੂੰ ਸਿੰਘ ਗ੍ਰਿਫਤਾਰ ਕਰ ਲਏ ਨੇ ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਪ੍ਰੈਸ ਕਰ ਲਿਆ ਜੀ ਸਭ ਇਹਦੇ ਤੇ ਪੇਰਾ ਦੇ ਵਿੱਚ ਦੱਸਿਆ ਜੁਐਫੀ ਇਹ ਮਾਮਲਾ ਦਰਜ ਹੋਏਗਾ ਉਹ ਇਹ ਭੱਜ ਕੇ ਸੀ ਫਰਾਰ ਹੋ ਗਈ ਸੀ ਜਾਂ ਜਮਾਨਤ ਦੇ ਬਾਹਰ ਆਏ ਸੀ ਕਿਹਦਾ ਜਿਹੜਾ ਭਰਾ ਹੈ ਜੀ ਉਹ ਗ੍ਰਿਫਤਾਰ ਹੈ ਏਜ ਜਿਹੜਾ ਬੰਦਾ ਹੈ ਜੇ ਉਥੋਂ ਭੱਜਾ ਆਇਆ ਸੀ ਪੀਓ ਜੀ ਤਾਂ ਕੱਲ ਖਰਡ ਵਾਲੇ ਘਰ ਦੀ ਪੀਓ ਨੂੰ 1 ਮਹੀਨਾ ਹੋਇਆ ਜੀ ਕਿਤ ਮਹੀਨਾ ਆਇਆ ਜੀ ਪੀਓ ਨਹੀਂ ਇਹ ਉਹਦਾ ਉਹਦਾ ਭਰਾ ਇਹਦਾ ਭਰਾ ਅੰਡਰ ਰੈਸਟ 'ਚ ਉੱਥੇ ਉਹ ਰੈਸਟ ਕੀਤਾ ਹੋਇਆ ਜੀ ਘਰ ਦੀ ਸਰਚ ਕੀਤੀ ਗਈ ਜਾਂ ਕੱਲ ਖਰਡ ਵਾਲੇ ਘਰ ਦੀ ਕੋਈ ਚੈੱਕ ਨਹੀਂ ਕੀਤੀ ਨਹੀਂ ਨਹੀਂ ਹਲੇ ਨਹੀਂ ਨਹੀਂ ਅਜੇ ਨਹੀਂ ਇਹ ਤਾਂ ਜੋ ਪੁਛ ਪੇਚ 'ਚੋਂ ਹੁਣ ਗੱਲਾਂ ਆਈਆਂ ਨੇ ਅੱਜ ਅਸੀਂ ਕਰਾਂਗੇ ਜੀ ਥੱਲੇ ਰੋੜਾ ਪੈ ਗਿਆ ਜੀ ਉੱਥੇ ਵਾਈਟ ਹਾਊਸ ਜਿਹੜਾ ਉੱਥੇ ਪੀਓ ਨਹੀਂ ਉੱਥੇ ਪੁਲਿਸ ਦੀਆਂ ਆਈਆਂ ਉਹ ਤਾਂ ਅਲੱਗ-ਅਲੱਗ ਥਾਵਾਂ 'ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹੇ ਨੇ ਹੁਣੇ ਆ ਜੀ ਕਦੇ-ਕਦੇ ਕਰ ਲਿਆ ਕਿ ਜੇ ਕੋਈ ਡਾਊਟ ਹੋਇਆ ਕਿ ਇੱਥੇ ਮੜਾ ਬੰਦਾ ਰਹਿੰਦਾ ਜਾਂ ਹੋਰ ਉਹਦਾ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਜੀ ਜਿਹੜੀ ਹੈ ਚੱਲਦੀ ਰਹਿੰਦੀ ਹੈ। ਕੱਲ ਇਹ ਵੀ ਉਹੀ ਸੀ ਕੱਲ ਵੀ ਉਤੋਂ ਕੋਈ ਬੰਦਾ ਵੀ ਜਿਹੜਾ ਹੈ ਉਹ ਡਰੇਨ ਕਰਕੇ ਲੈ ਕੇ ਗਏ ਨੇ ਔਰ ਉਹਨੂੰ ਲਾਪਰ ਵੀ ਨਹੀਂ। ਨਹੀਂ ਨਹੀਂ ਐਦਾਂ ਦੀ ਕੋਈ ਗੱਲ ਸਾਡੇ ਨੋਟਸ 'ਚ ਨਹੀਂ ਆਈ। ਸਰਜਰੀ ਆਪਰੇਸ਼ਨ ਵੀ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ। ਸਰਜਰੀ ਤੋਂ ਪਿੱਛੇ ਵੀ ਨਾ ਵੀ ਕਾਫੀ ਪੇਸ਼ੈਂਟ ਚਲੇ ਆ ਦੋ-ਤਿੰਨ ਵਾਰੀ। ਪਰ ਉਦੋਂ ਵੀ ਇਹ ਲੋਕ ਮੇਰੇ ਖਾਤੇ ਉੱਥੇ ਹੀ ਹੋਣਦੇ ਤਾਂ ਉਸ ਚੀਜ਼ ਉਹ ਤਾਂ ਨਹੀਂ ਆਇਡੈਂਟੀਫਾਈ ਹੋਈ ਇਹ ਚੀਜ਼। ਲੇਖੋ ਜੀ ਆਪਾਂ ਇਹ ਕਿਵੇਂ ਕਹਿ ਸਕਨੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਡੈਂਟੇ ਪਈ ਹੋ ਜਾਣਗੇ 21 ਨੂੰ ਇਹਨਾਂ ਨੇ ਕਾਰਕ ਹੋਈਏ ਇਹ ਚਲੇ ਗਏ ਉਹ ਸੇਮ ਦੇ ਹੀ ਲੈ ਗਏ ਅਜੇ ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨੇ ਮਨ ਕਰ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਬਟ ਇਹਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਉਣ ਗਵਰਡ ਤੋਂ ਵੀ ਕਿਹੜਾ ਬੰਦਾ ਕੋ ਮੜਾ ਇਥੇ ਰਹਿ ਰਿਹਾ ਜਦੀ ਵੈਰੀਫਿਕੇਸ਼ਨ ਨਹੀਂ ਹੋਈ ਉਸੇ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜੰਨੇ ਆ ਨਾਲ ਪੁਰਾ ਤਿੰਨ ਬੰਦੇ ਜੇ ਐਨ ਕੇ ਦੇ ਨੇ ਇਹਨਾਂ ਨੇ ਅਨਲ ਕੁਮਾਰ ਦੀ ਜਿਹੜੀ ਉਹ ਟੈਕਸੀ हायर ਕੀਤੀ ਖਰੜ ਤੋਂ ਤਰੋਂ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚੰਡੀਗੜ੍ਹ ਜਾਣ ਦੀ ਵੀ ਜਾਏ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ 에어ਪੋਰਟ ਸਾਈਡ ਨੂੰ ਜਾਣਾ ਹੈ 에어ਪੋਰਟ ਸਾਈਡ ਦੇ ਗਏ ਉੱਥੋਂ বাস ਮੋੜਾ ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ ਜਿੱਥੇ ਕਿ ਇਹਨਾਂ ਨੇ ਅਨਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ ਮਾਰਨ ਤੋਂ ਬਾਅਦ ਉਹਦੀ ਡੈਡ ਬਡੀ ਕੰਡਿਆਲੀ ਪਿੰਡ ਇੱਥੇ ਛੱਡਤੀ ਤੇ ਗੱਡੀ ਲੈ ਕੇ ਇਹ ਆਪ ਤਿੰਨੇ ਜਣੇ ਜਿਹੜੇ ਫਰਾਰ ਹੋ ਗਏ ਇਹ ਜਾਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ ਥਾਣੇ ਕਤੂ ਨਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ ਤੇ ਉਦੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਬਸੀਰ ਇਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਮਨੀਸ਼ ਉਰਫ ਅੰਸ਼ ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜਾਜ਼ ਅਹਿਮਦ ਖਾਨ ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੀਣ ਕਦੇ ਨੇ ਜਿਹੜਾ ਸਾਹਿਲ ਤੇ ਆਜਾਜ਼ ਇਹ ਆਪਸ ਵਿੱਚ ਰਿਸ਼ਤੇਦਾਰ ਨੇ ਇਹ ਮਾਸੀਆਂ ਦੇ ਲੜਕੇ ਨੇ ਕਜ਼ਨ ਲੱਗਦੇ ਨੇ ਇਹਨੇ ਕੀ ਕੀਤਾ ਜਿਹੜਾ ਸਾਹਿਲ ਬਸੀਰ ਇਹਨੇ ਇੱਕ ਗੱਡੀ ਲਈਏ ਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਨ ਲੈਣ ਲਈ ਉੱਥੋਂ ਨੇ 45000 ਰੁਪਏ ਦਾ ਇੱਕ ਪਿਸਟਨ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ ਇਹ ਉਹ ਗੱਡੀ ਉੱਥੇ ਹੀ ਛੱਡ ਗਏ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਈ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ ਉਹ ਗੱਡੀ ਇਹਨਾਂ ਨੇ ਜਿਹੜੀ ਐ ਅਨਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਲੀ ਅਨਲ ਕੁਮਾਰ ਦੀ ਵਾਈਫ ਮੇਟ ਕਰਦੀ ਰਹੀ ਕਿ ਮੇਰਾ ਹਸਬੰਦ ਹੈ ਜੇ ਆਇਆ ਨਹੀਂ ਕਿ ਅਦਰੋ ਬਾਈ ਆ ਜਾਂਦਾ ਹੈ ਤੇ ਉਹਦੇ ਦੋ ਮੋਬਾਈਲ ਸੀ ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਹਾਰੇ ਸੀ ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਹੈ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜੋ ਜਿਹੜੀ ਅਸੀਂ ਡੱਡ ਬਾਡੀ ਬਰੰਭਤ ਕਰ ਲਈਏ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਾਰਡਰ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਇਹ ਜੈਸ਼ੇ ਅਤਵਾਦੀ ਸੰਗਠਨ ਦਾ ਮੈਂਬਰ ਹੈ ਇਹ ਪਹਿਲਾਂ ਵੀ ਇਹਨਾਂ ਤੇ ਜੀਅੜਕੇ ਦੇ ਵਿੱਚ ਪਰਚੇ ਦਰਜ ਹੋਏ ਆ ਉੱਥੇ ਵੀ ਇਹਦੇ ਤੇ 14825 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲਿਆਂ ਦੇ ਉੱਤੇ ਯੂਐਫਆ ਵੀ ਲੱਗੀ ਹੋਈ ਹੈ ਕਹਿੰਦਾ ਭਰਾ ਉਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੀਐਨਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਭਰਾਰੇ ਜੇ ਪੁਲਿਸ ਦੇ ਉੱਥੇ ਕਾਬੂ ਅੱਠ ਨਹੀਂ ਆਇਆ ਇਹਨਾਂ ਦੀਆਂ ਹੋਰ ਵਾਰਦਾਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਈ ਸੀ ਉਹ ਸੀ ਬਰਾਮਦ ਕਰ ਲਈਏ ਇੱਕ ਪਿਸਤਲ ਬਰਾਮਦ ਕੀਤਾ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਦ ਜਿਹੜੇ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ ਇਸ ਤੋਂ ਸવાય ਜਿਹੜੀ ਹੋਰ ਅੱਗੇ ਅਸੀਂ ਪੁੱਛ ਗਏ ਛੇਨਾਂ ਦੀ ਕਰ ਰਹੇ ਆ ਕਿ ਇਹਨਾਂ ਨੇ ਕਿਹੜੀਆਂ ਕੜੀਆਂ ਵਾਰਦਾਤਾਂ ਨੂੰ ਅਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗਰਦਾਸਪੁਰ ਜਿਹੜੇ ਚੋਂ ਫੜੇ ਆ ਉੱਥੇ ਹੀ ਅਸੀਂ ਰੱਪਟ ਪਾ ਕੇ ਕੱਲ ਇਹਨਾਂ ਦੀ ਰੈਸਟ ਕਰਕੇ ਇਹਨਾਂ ਨੂੰ ਲਿਆਂਦਾ ਸਾਡੇ ਐਸਐਸਪੀ ਹਰਬਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ ਆਪ ਸਾਰੇ ਕੇਸ ਦੀ ਪ੍ਰੋਪਰ ਸੁਪਰਵੀਜ਼ਨ ਕਰ ਰਹੇ ਨੇ ਔਰ ਅਲੱਗ-ਅਲੱਗ ਟੀਮਾਂ ਬਣਾ ਕੇ